ਲਓ ਜੀ, ਬਥੇਰੀਆਂ ਸੇਲਾਂ ਲੱਗਦੀਆਂ ਤੁਸੀਂ ਦੇਖ ਲੀਆਂ, ਬਥੇਰੀਆਂ ਆਫਰਾਂ ਦੇਖ ਲੀਆਂ, ਬਥੇਰੇ ਦੁਕਾਨਦਾਰ ਝੂਠ ਬੋਲਦੇ ਦੇਖ ਲਏ। ਕੋਈ ਕਹਿੰਦਾ ਮੇਰੀ ਫੈਕਟਰੀ ਆ, ਕੋਈ ਕਹਿੰਦਾ ਮੇਰੀ ਮਿੱਲ ਆ, ਕੋਈ ਕਹਿੰਦਾ ਮੈਂ ਬਹੁਤ ਵੱਡਾ ਹੋਲਸੇਲਰ ਆ। ਓਏ ਸੌ ਸੌ ਸੂਟ ਰੱਖ ਕੇ ਹੋਲਸੇਲਰ ਨਹੀਂ ਬਣਦੇ। ਅੱਜ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ ਵੱਡੇ ਬ੍ਰਾਂਡ Matu Shree Dastar ਬਾਘੇਪੁਰਾਣੇ ਦੇ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ ਚਾਰ ਚਾਰ ਸੌ ਰੁਪਏ ਦੇ ਸੂਟ, ਇੱਥੇ ਅਸੀਂ ਕਰਤੇ ਆ ਦੋ ਦੋ ਸੌ ਰੁਪਏ ਤੇ। ਉਹ ਪਟਾਕਾ ਦਾ ਹੁਣ ਪਾਉਣਾ ਪਟਾਕਾ, ਉਹ ਧਰਤੀ ਦਾ ਹੁਣ ਹਿਲਾਉਣੀ ਆ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਊ, ਉਹ ਤੁਹਾਡੇ ਹੱਥਾਂ 'ਚੋਂ ਫੋਨ ਛੁੱਟ ਜੂਗੇ। ਆਹ ਦੇਖੋ, ਕੁੜਤੀਆਂ ਵੀ ਆ ਗਈਆਂ, ਜਿਹੜੀਆਂ ਬਾਜ਼ਾਰ 'ਚ ਰੈਡੀਮੇਡ ਕੁੜਤੀਆਂ ਪੰਜ ਪੰਜ ਸੌ ਰੁਪਏ ਦੀਆਂ ਮਿਲਦੀਆਂ, ਸਾਡੇ ਕੋਲ ਕਿੰਨੇ ਦੀ? ਸਿਰਫ ਪੰਜਾਹ ਰੁਪਏ ਦੀ ਕੁੜਤੀ। ਉਹ ਪੰਜਾਹ ਰੁਪਏ ਦੀ ਕੁੜਤੀ ਜਿੰਨੇ ਦੀ ਬਾਜ਼ਾਰ 'ਚ ਇੱਕ, ਸਾਡੇ ਕੋਲੋਂ ਦਸ ਲੈ ਜਾਓ।
ਇੱਕ ਹੋਰ ਫਾਇਦਾ ਕਰ ਦਿੰਨੇ ਆ, ਕਾਟਨ ਦਾ ਪਲਾਜੋ ਸੂਟ ਰੈਡੀਮੇਡ ਸਟਿਚ ਕੀਤਾ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ, ਚੱਕੋ ਡੇਢ ਸੌ ਰੁਪਏ ਦਾ।
ਆਹ ਦੇਖੋ, ਨਾਇਰਾ ਕੱਟ ਸੂਟ ਪੂਰਾ ਕਢਾਈ ਨਾਲ ਕੱਢਿਆ, ਬਾਜ਼ਾਰ ਦਾ ਇੱਕ ਹਜ਼ਾਰ, ਸਾਡਾ ਸਿਰਫ ਢਾਈ ਸੌ। ਆਹ ਦੇਖੋ, ਸੱਤ ਸੱਤ ਸੌ ਰੁਪਏ 'ਚ ਵਿਕਣ ਵਾਲੇ ਸੂਟ Matu Shree Dastar ਨੇ ਕਰਤੇ ਢਾਈ ਢਾਈ ਸੌ ਰੁਪਏ 'ਚ, ਢਾਈ ਢਾਈ ਸੌ 'ਚ ਲੈ ਜਾਓ, ਢਾਈ ਢਾਈ ਸੌ 'ਚ। ਮੇਲਾ ਲੱਗ ਗਿਆ ਦਾਜਬਰੀ ਦੇ ਕੱਪੜੇ ਦਾ, ਜਿਹੜਾ ਬਾਜ਼ਾਰ ਜਾ ਕੇ ਦਾਜਬਰੀ ਦਾ ਕੱਪੜਾ ਪੰਜਾਹ ਹਜ਼ਾਰ ਦਾ ਲੈਣਾ, ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਦਾ ਲੈ ਜਾਓ। ਤੁਸੀਂ Baghapurana ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਚ ਆ ਜਾਓ, ਜਿੱਦਾਂ ਮਰਜ਼ੀ। ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਕਿੰਨਾ ਵੱਡਾ ਇਕੱਠ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕ ਗਰੁੱਪ ਬਣਾ ਬਣਾ ਆ ਗਏ ਆ। ਬਾਜ਼ਾਰ ਦੇ ਵਿੱਚ ਜਾ ਕੇ ਪਤਾ ਕਰ ਲਓ, ਪੱਚੀ ਸੌ ਰੁਪਈਆ ਲੈ ਲੈਂਦੇ ਇਦਾਂ ਦੇ ਸੂਟਾਂ ਦਾ, ਪੱਚੀ ਪੱਚੀ ਸੌ, ਅਸੀਂ ਤੁਹਾਨੂੰ ਦੇ ਰਹੇ ਆ ਪੰਦਰਾਂ ਸੌ ਦੇ ਦੋ। ਉਹ ਰੰਗ, ਮੈਂ ਕਿਹਾ ਰੰਗਾਂ 'ਚ ਤਾਂ ਹੀ ਪਟਾਕੇ ਪਾਤੇ ਆ, ਰੰਗ ਵੀ ਇੰਨੇ ਸੋਹਣੇ ਸੋਹਣੇ, ਸੂਟ ਵੀ ਇੰਨੇ ਸੋਹਣੇ ਸੋਹਣੇ, ਉਹ ਦੁਪੱਟੇ ਵੀ ਸੋਹਣੇ ਸੋਹਣੇ, ਰੂਹ ਖੁਸ਼ ਹੋ ਜੂਗੀ।
ਦੇਖੋ ਜੀ, ਦਾਜਵਰੀ ਵਾਲੇ ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਤੁਹਾਨੂੰ ਇੱਕ ਜਗ੍ਹਾ ਮਿਲ ਜਾਣਾ ਵਾ। ਤੇ ਉਸ ਤੋਂ ਬਾਅਦ ਤੁਹਾਨੂੰ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ ਉਹ ਵੀ ਇੱਥੋਂ ਮਿਲ ਜਾਣੀਆਂ। ਔਰ ਸਭ ਤੋਂ ਵੱਡੀ ਗੱਲ ਕੀ ਆ, ਪੈਂਟ ਕੋਟ ਦੀ ਸਮਾਈ ਵੀ ਇੱਥੇ ਹੋ ਜਾਣੀ ਆ, ਕਿਉਂਕਿ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਕੋਟ ਪੈਂਟ ਦੀ ਸਮਾਈ ਆ, ਅਸੀਂ ਉਨੱਤੀ ਸੌ ਪਚਾਨਵੇਂ 'ਚ ਕੱਪੜਾ ਲਾ ਕੇ ਸਟਿਚ ਕਰਕੇ ਦੇ ਦਾਂਗੇ।
ਲਓ ਜੀ, ਬਥੇਰੀਆਂ ਸੇਲਾਂ ਲੱਗਦੀਆਂ ਤੁਸੀਂ ਦੇਖ ਲੀਆਂ, ਬਥੇਰੀਆਂ ਆਫਰਾਂ ਦੇਖ ਲੀਆਂ, ਬਥੇਰੇ ਦੁਕਾਨਦਾਰ ਝੂਠ ਬੋਲਦੇ ਦੇਖ ਲਏ। ਕੋਈ ਕਹਿੰਦਾ ਮੇਰੀ ਫੈਕਟਰੀ ਆ, ਕੋਈ ਕਹਿੰਦਾ ਮੇਰੀ ਮਿੱਲ ਆ, ਕੋਈ ਕਹਿੰਦਾ ਮੈਂ ਬਹੁਤ ਵੱਡਾ ਹੋਲਸੇਲਰ ਆ। ਓਏ ਸੌ ਸੌ ਸੂਟ ਰੱਖ ਕੇ ਹੋਲਸੇਲਰ ਨਹੀਂ ਬਣਦੇ। ਅੱਜ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ ਵੱਡੇ ਬ੍ਰਾਂਡ Matu Shree Dastar ਬਾਘੇਪੁਰਾਣੇ ਦੇ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ ਚਾਰ ਚਾਰ ਸੌ ਰੁਪਏ ਦੇ ਸੂਟ, ਇੱਥੇ ਅਸੀਂ ਕਰਤੇ ਆ ਦੋ ਦੋ ਸੌ ਰੁਪਏ ਤੋਂ ਅੱਧੇ ਰੇਟਾਂ ਦੇ ਵਿੱਚ ਸੂਟ ਦੇ ਰਹੇ ਆ। ਸੂਟ ਤਾਂ ਦੇ ਰਹੇ ਆ, ਉਹ ਸੂਟਾਂ ਦੇ ਨਾਲ ਦੁਪੱਟੇ ਵੀ ਦੇ ਰਹੇ ਆ। ਰੱਖੜੀ ਦੇ ਤਿਉਹਾਰ ਤੇ ਭੈਣੋ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾ ਲਿਓ। ਅੱਜ ਦੀ ਵੀਡੀਓ we and ਤੱਕ ਦੇਖ ਲਿਓ, ਸਕਿਪ ਨਾ ਕਰਿਓ। ਫਾਇਦੇ ਬਹੁਤ ਕਰਨੇ ਆ, ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਭਾਵੇਂ ਤੁਸੀਂ ਰੀਸੇਲਰ ਹੋ, ਭਾਵੇਂ ਤੁਹਾਡੀਆਂ ਪਿੰਡਾਂ 'ਚ ਦੁਕਾਨਾਂ, ਚਾਹੇ ਤੁਸੀਂ ਲੈਣਾ ਦੇਣ ਲੈਣ ਲਈ ਕੱਪੜਾ। ਇਸ ਗੱਲ ਦੀ ਮੈਂ ਗਰੰਟੀ ਦਿੰਨਾ, ਇਸ ਗੱਲ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਵੀਹ ਹਜ਼ਾਰ ਦਾ ਕੱਪੜਾ ਲੈਣਾ, ਓਏ ਅਸੀਂ ਸਿਰਫ ਅੱਠ ਹਜ਼ਾਰ ਰੁਪਏ ਦੇ ਦਾਂਗੇ, ਅੱਠ ਹਜ਼ਾਰ 'ਚ। ਬਾਈ ਜੀ ਫਾਇਦੇ ਕਰ ਦਿਓ, ਲੋਕਾਂ ਨੂੰ ਦੱਸੋ ਬਈ ਚਾਰ ਚਾਰ ਸੌ ਵਾਲੇ ਸੂਟ, ਪੰਜ ਪੰਜ ਸੌ ਵਾਲੇ ਸੂਟ ਦੋ ਦੋ ਸੌ 'ਚ ਕਿੱਦਾਂ ਦਿੱਤੇ ਜਾਂਦੇ ਆ।
ਦੇਖੋ ਜੀ, ਦਿੱਤੇ ਜਾਂਦੇ ਆ, ਨਾ ਸਾਡੀ ਫੈਕਟਰੀ ਨਾ ਸਾਡੀ ਮਿਲ, ਅਸੀਂ ਜਾਇਜ਼ ਕਮਾਈ ਤੇ ਦਿੰਨੇ ਆ। ਰੰਗ ਡਿਜ਼ਾਈਨ ਚੈੱਕ ਕਰ ਲਓ। ਆ ਦੋ ਦੋ ਸੌ ਰੁਪਏ ਦਾ ਸੂਟ ਲੈ ਜਾਓ, ਪੰਜ ਸੌ ਦਾ ਵੇਚੋ, ਸਾਢੇ ਤਿੰਨ ਸੌ ਦਾ ਵੇਚੋ, ਜਿੰਨੇ ਮਰਜ਼ੀ ਵੇਚ ਦਿਓ।
ਆਹ ਦੇਖੋ ਜੀ, ਇਹਦੇ ਨਾਲ ਦੁਪੱਟੇ ਵੀ ਨਾਲ ਦੇ ਰਹੇ ਆ। ਵੱਡਾ ਫਾਇਦਾ ਕੀ ਆ, ਇੱਥੇ ਲੁੱਟ ਨਹੀਂ ਹੁੰਦੀ, ਸਾਫ਼ ਕੰਮ। ਦੋ ਸੌ ਰੁਪਏ ਦਾ ਸੂਟ ਦੇ ਰਹੇ ਆ ਤੇ ਲਿਖ ਲਿਖ ਕੇ ਵੀ ਲਾਤਾ, ਜਿਹੜਾ ਬਾਜ਼ਾਰ 'ਚ ਚਾਰ ਸੌ ਦਾ, ਦੋ ਸੌ ਦਾ। ਉਹ ਪਟਾਕਾ ਦਾ ਹੁਣ ਪਾਉਣਾ ਪਟਾਕਾ, ਉਹ ਧਰਤੀ ਦਾ ਹੁਣ ਹਿਲਾਉਣੀ ਆ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਊ, ਉਹ ਤੁਹਾਡੇ ਹੱਥਾਂ 'ਚੋਂ ਫੋਨ ਛੁੱਟ ਜੂਗੇ। ਆਹ ਦੇਖੋ ਕੁੜਤੀਆਂ ਵੀ ਆ ਗਈਆਂ, ਜਿਹੜੀਆਂ ਬਾਜ਼ਾਰ 'ਚ ਰੈਡੀਮੇਡ ਕੁੜਤੀਆਂ ਪੰਜ ਪੰਜ ਸੌ ਰੁਪਏ ਦੀਆਂ ਮਿਲਦੀਆਂ, ਸਾਡੇ ਕੋਲ ਕਿੰਨੇ ਦੀ? ਸਿਰਫ ਪੰਜਾਹ ਰੁਪਏ ਦੀ ਕੁੜਤੀ। ਉਹ ਪੰਜਾਹ ਰੁਪਏ ਦੀ ਕੁੜਤੀ ਜਿੰਨੇ ਦੀ ਬਾਜ਼ਾਰ 'ਚ ਇੱਕ, ਸਾਡੇ ਕੋਲੋਂ ਦਸ ਲੈ ਜਾਓ। ਪੰਜਾਹ ਰੁਪਏ ਦੀ ਕੁੜਤੀ ਨਹੀਂ ਕਿਸੇ ਨੇ ਦੇਣੀ। ਆਹ ਦੇਖੋ ਨਾਇਰਾ ਕੱਟ ਸੂਟ ਪੂਰਾ ਕਢਾਈ ਨਾਲ ਕੱਢਿਆ, ਹਜ਼ਾਰ ਰੁਪਈਆ ਰੇਟ ਆ ਇਹਦਾ। ਜੇ ਸਟਿਚਿੰਗ ਕਰਾਉਣ ਜਾਓਗੇ ਪੰਜ ਛੇ ਸੌ ਤੋਂ ਘੱਟ ਨਹੀਂ। ਦੇਖੋ ਫਰੰਟ ਦੇਖੋ, ਉਹ ਪਹੁੰਚਿਆਂ ਤੇ ਵੀ ਕਢਾਈ। ਉਹ ਰੇਟ ਕਿੰਨਾ ਬਾਜ਼ਾਰ ਦਾ ਇੱਕ ਹਜ਼ਾਰ, ਸਾਡਾ ਸਿਰਫ ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ। ਰੱਖੜੀ ਤੱਕ ਆ ਜਾਓ, ਲੁੱਟ ਨਹੀਂ ਕਰਨ ਦੇਣੀ ਨਾ।
ਚੱਕੋ ਜੀ, ਇੱਕ ਹੋਰ ਫਾਇਦਾ ਕਰ ਦਿੰਨੇ ਆ। ਕਾਟਨ ਦਾ ਪਲਾਜੋ ਸੂਟ ਰੈਡੀਮੇਡ ਸਟਿਚ ਕੀਤਾ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ, ਚੱਕੋ ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ ਚੱਕੋ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਡੇਢ ਸੌ ਰੁਪਏ ਦਾ ਪਲਾਜੋ ਸੂਟ ਰੈਡੀਮੇਡ, ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ।
ਓਏ ਆ ਜਾਓ, ਆ ਜਾਓ, ਇੱਧਰ ਵੀ ਆ ਜਾਓ, ਮੈਂ ਵੀ ਬੈਠਾ ਤੁਹਾਡੀ ਵੇਟ ਕਰਦਾ। ਆਹ ਦੇਖੋ ਸੱਤ ਸੱਤ ਸੌ ਰੁਪਏ 'ਚ ਵਿਕਣ ਵਾਲੇ ਸੂਟ Matu Shree Dastar ਨੇ ਕਰਤੇ ਢਾਈ ਢਾਈ ਸੌ ਰੁਪਏ 'ਚ, ਢਾਈ ਢਾਈ ਸੌ 'ਚ ਲੈ ਜਾਓ, ਢਾਈ ਢਾਈ ਸੌ 'ਚ, ਪੰਜ ਸੌ ਦੇ ਦੋ ਜੀ, ਪੰਜ ਸੌ ਦੇ ਦੋ, ਇੱਕ ਪਾ ਦੂਜਾ ਧੋ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ। ਬਾਰ-ਬਾਰ ਕਹਿ ਰਹੇ ਆ, ਰੱਖੜੀ ਦੇ ਤਿਉਹਾਰ ਤੇ ਮੇਲਾ ਲਾਤਾ। ਓਏ ਆਫਰਾਂ ਵੀ ਏਦਾਂ ਦੀਆਂ ਲਾਤੀਆਂ, ਓ ਜਿੱਦਾਂ ਦੀਆਂ ਤੁਸੀਂ ਸੁਣੀਆਂ ਹੀ ਨਹੀਂ। ਚੱਕੋ ਪੰਜ ਸੌ ਦੇ ਦੋ, ਆ ਜਾਓ ਇੱਥੇ ਵੀ। ਘੇਰਾ ਦੇਖੋ, ਦੁਪੱਟਾ ਦੇਖੋ, ਕੱਪੜਾ ਕੱਪੜਾ ਤਾਂ ਬਾ ਕਮਾਲ ਆ, ਜਦੋਂ ਤੁਸੀਂ ਹੱਥ 'ਚ ਫੜ ਕੇ ਦੇਖਣਾ। ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲ ਆ ਜਾਓ ਸੱਤ ਸੌ ਦੇ ਦੋ ਦਵਾਂਗੇ, ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ। ਵੱਡੇ ਵੱਡੇ ਫਾਇਦੇ, ਰੰਗ ਦੇਖੋ ਕਿੰਨੇ ਆ। ਸਾਢੇ ਤਿੰਨ ਸੌ ਦਾ ਸੂਟ, ਸੱਤ ਸੌ ਦੇ ਦੋ। ਓਏ ਇੱਥੇ ਆਉਣ ਦੇ ਫਾਇਦੇ ਕੀ ਆ? ਚਾਹੇ ਬਜ਼ੁਰਗਾਂ ਲਈ ਲੈਣਾ, ਚਾਹੇ ਮਿਡਲ ਏਜ ਲਈ ਲੈਣਾ, ਸਾਰਿਆਂ ਦੇ ਫਾਇਦੇ ਕਰ ਰਹੇ ਆ। ਲੈ ਜਾਓ ਸਾਢੇ ਤਿੰਨ ਸੌ ਚ ਆ ਵੀ, ਓਏ ਆ ਵੀ ਲੈ ਜਾਓ ਸਾਢੇ ਤਿੰਨ ਸੌ ਚ। ਰੰਗ ਬਹੁਤ ਆ ਸਾਢੇ ਤਿੰਨ ਤਿੰਨ ਸੌ ਚ।
ਆਹ ਚੱਕੋ ਜੀ, ਆਲ ਓਵਰ ਕੈਮਰਿਕ ਦਾ ਸੂਟ ਪੂਰਾ ਪੰਜ ਮੀਟਰ ਕੱਟ ਕੇ ਬਾਜ਼ਾਰਾਂ 'ਚ ਪੰਜ ਸੌ ਦਾ ਕਰਤਾ। ਉਹ ਮੈਂ ਕਹਿੰਦਾ ਲੋਕਾਂ ਨੇ ਹੁਣ ਚਾਰ ਸੌ ਦਾ ਕਰਤਾ, ਅਸੀਂ ਕਰਤਾ ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ।
ਦੇਖੋ ਰੰਗ ਕਿੰਨੇ ਸੋਹਣੇ ਸੋਹਣੇ ਆ। ਉਹ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਰੱਖੜੀ ਦੇ ਤਿਉਹਾਰ ਤੇ ਮੈਂ ਕਿਹਾ ਮੇਲਾ ਲਾਤਾ ਮੇਲਾ। ਉਹ ਜੋ ਤੁਸੀਂ ਸੋਚ ਨਹੀਂ ਸਕਦੇ ਉਦੋਂ ਵੱਧ ਆਫਰਾਂ ਲਾਤੀਆਂ। ਹੁਣ ਚੱਲੇ ਕਿੱਥੇ ਹੋ? ਓਏ ਅਜੇ ਜਾਇਓ ਨਾ ਕਿਤੇ, ਤੁਹਾਡੇ ਘਰ ਵਿਆਹ ਸ਼ਾਦੀ ਵੀ ਆ ਗਈ ਆ, ਤੁਸੀਂ ਦਾਜ ਬੇੜੀ ਦਾ ਕੱਪੜਾ ਲੈਣਾ। ਵਿਆਹ ਸਤੰਬਰ 'ਚ ਵੀ ਹੋ ਸਕਦਾ, ਅਕਤੂਬਰ, ਨਵੰਬਰ, ਦਸੰਬਰ 'ਚ ਹੋ ਸਕਦਾ। ਮੇਲਾ ਲੱਗ ਗਿਆ ਦਾਜ ਬਰੀ ਦੇ ਕੱਪੜੇ ਦਾ। ਜਿਹੜਾ ਬਾਜ਼ਾਰ 'ਚ ਜਾ ਕੇ ਦਾਜ ਬਰੀ ਦਾ ਕੱਪੜਾ ਪੰਜਾਹ ਹਜ਼ਾਰ ਦਾ ਲੈਣਾ, ਸਾਡੇ ਕੋਲ ਆ ਜਾਓ ਵੀਹ ਹਜ਼ਾਰ ਦਾ ਲੈ ਜਾਓ। ਬਾਜ਼ਾਰ 'ਚ ਆਹ ਸੂਟ ਪੰਦਰਾਂ ਸੌ ਦਾ ਇੱਕ, ਸਾਡੇ ਕੋਲ ਆ ਜਾਓ ਪੰਦਰਾਂ ਸੌ ਦੇ ਤਿੰਨ। ਉਹ ਪੰਜ ਸੌ ਰੁਪਏ ਦਾ ਸੂਟ ਦੇ ਰਹੇ ਆ, ਪੰਜ ਸੌ ਰੁਪਏ ਦਾ ਸੂਟ ਕਿਸੇ ਨੇ ਨਹੀਂ ਦੇਣਾ ਭੈਣੋ। ਆ ਜਾਓ, ਜੇ ਰੌਲਾ ਪਾ ਰਹੇ ਆ ਤੁਹਾਨੂੰ ਅਸੀਂ ਸੁਚੇਤ ਕਰ ਰਹੇ ਆ ਵੀ ਲੁੱਟਾਂ ਨਹੀਂ ਹੋਣੀਆਂ। ਦੇਖੋ ਸਾਡੇ ਕਿਸਾਨ ਵੀਰ, ਮਜ਼ਦੂਰ, ਜੱਟ, ਜ਼ਿਮੀਂਦਾਰ ਰਾਤ ਦਿਨ ਚੌਵੀ ਚੌਵੀ ਘੰਟੇ ਮਿਹਨਤਾਂ ਕਰਦੇ ਆ। ਜਦੋਂ ਧੀ ਧਿਆਣੀ ਦਾ ਵਿਆਹ ਆਉਂਦਾ ਤੇ ਕੱਪੜੇ ਦੇ ਵਿੱਚ ਲੁੱਟ ਕਰਾਉਂਦੇ ਆ, ਸਾਨੂੰ ਦੁੱਖ ਬਹੁਤ ਲੱਗਦਾ। ਓਏ ਅਸੀਂ ਲੁੱਟਾਂ ਨਹੀਂ ਹੋਣ ਦੇਣੀਆਂ। Matu Shree Dastar ਨੇ ਬੀੜਾ ਚੱਕ ਲਿਆ ਆ। ਪੰਜ ਪੰਜ ਰੁਪਏ, ਦਸ ਦਸ ਰੁਪਏ, ਪੰਦਰਾਂ ਪੰਦਰਾਂ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ। ਦੱਸੋ ਕੋਈ ਮਾਈ ਦਾ ਲਾਲ ਦੇ ਦੂ ਪੰਜ ਸੌ ਦਾ ਸੂਟ? ਨਹੀਂ ਦੇਣਾ ਪੰਜ ਸੌ ਦਾ ਸੂਟ। ਸੋਲਾਂ ਸੋਲਾਂ ਸੌ, ਸਤਾਰਾਂ ਸਤਾਰਾਂ ਸੌ ਵਾਲੇ ਪੰਜ ਪੰਜ ਸੌ ਚ। ਬਾਈ ਜੀ ਬਹੁਤ ਦੁਕਾਨਦਾਰ ਝੂਠ ਬੋਲਦੇ ਆ, ਬੜੇ ਛਾਤੀਆਂ ਖੜਕਾਉਂਦੇ ਆ। ਕੋਈ ਕਹਿੰਦਾ ਜੀ ਮੈਂ ਤਾਂ ਮਿੱਲ ਲਾਤੀ, ਕੋਈ ਕਹਿੰਦਾ ਮੇਰੀ ਫੈਕਟਰੀ ਆ, ਕੋਈ ਕਹਿੰਦਾ ਮੈਂ ਰੇਲ ਗੱਡੀ ਭਰ ਲਈ, ਦੁਕਾਨ 'ਚ ਸੂਟ ਚਾਰ ਪਏ ਹੁੰਦੇ ਆ। ਐਦਾਂ ਬੇਵਕੂਫ ਬਣਾਇਆ ਜਾਂਦਾ। ਪਰ Matu Shree Dastar 'ਚ ਫਰਕ ਬੜਾ ਪਾਤਾ ਰੇਟਾਂ ਦਾ ਤੁਸੀਂ।
ਦੇਖੋ ਜੀ, ਫਰਕ ਤਾਂ ਆਪੇ ਹੀ ਹੋਣਾ, ਕਿਉਂਕਿ Matu Shree Dastar ਇੱਕ ਕੰਪਨੀ ਆ, ਕੋਈ ਦੁਕਾਨ ਨਹੀਂ। ਰੇਟਾਂ 'ਚ ਮੈਂ ਕਹਿੰਦਾ ਕੋਈ ਤੁਹਾਨੂੰ ਸਾਡੇ ਜਿਹੇ ਰੇਟ, ਸਾਡੀ ਜਿਹੀ ਕੁਆਲਿਟੀ ਨਹੀਂ ਦੇ ਸਕਦਾ, ਕਿਉਂਕਿ ਅਸੀਂ ਬਲਕ 'ਚ ਕੱਪੜਾ ਖਰੀਦਦੇ ਆ। ਤੁਸੀਂ ਕਢਾਈਆਂ ਚੈੱਕ ਕਰੋ ਭਾਜੀ, ਨਵੇਂ ਕੱਪੜੇ, ਨਵੇਂ ਡਿਜ਼ਾਈਨ, ਦੁਕਾਨਦਾਰ ਦਾ ਲਾਟ ਵੇਚਦੇ ਆ, ਅਸੀਂ ਦਿੰਨੇ ਆ ਫਰੈਸ਼ ਸੌਦੇ ਦੁਪੱਟੇ ਕਢਾਈ ਵਾਲੇ ਨਾਲ ਲਾ ਕੇ।
ਦੇਖੋ ਬਾਜ਼ਾਰ ਦੇ ਵਿੱਚ ਜਾ ਕੇ ਪਤਾ ਕਰ ਲਓ, ਪੱਚੀ ਸੌ ਰੁਪਈਆ ਲੈ ਲੈਂਦੇ ਇਦਾਂ ਦੇ ਸੂਟਾਂ ਦਾ, ਪੱਚੀ ਪੱਚੀ ਸੌ। ਅਸੀਂ ਤੁਹਾਨੂੰ ਦੇ ਰਹੇ ਆ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਰਹਿ ਗਿਆ।
ਆਹ ਦੇਖੋ ਸ਼ਗਨਾਂ ਵਾਲਾ ਰੰਗ, ਪਿੰਕ ਰੰਗ। ਮੈਂ ਕਹਿੰਦਾ ਜੀ ਕਿਸੇ ਨੇ ਵੀ ਆਉਣਾ ਆ ਜਾਓ ਸਾਡੇ ਕੋਲ, ਫਾਇਦੇ ਪਤਾ ਕਿੰਨੇ ਸਾਡੇ? ਸੌ, ਸਵਾ ਸੌ, ਡੇਢ ਸੌ ਤੋਂ ਪੰਜਾਹ ਰੁਪਏ ਤੋਂ ਕੁੜਤੀ ਸ਼ੁਰੂ ਹੈਗੀ ਆ। ਉਸ ਤੋਂ ਇਲਾਵਾ ਤੁਸੀਂ ਲੈਣਾ ਹੈਗਾ ਮਹਿੰਗਾ ਕੱਪੜਾ, ਭਾਵੇਂ ਵੀਹ ਹਜ਼ਾਰ ਦਾ ਸੂਟ ਲੈ ਜਾਓ, ਪੰਦਰਾਂ ਹਜ਼ਾਰ ਦਾ ਲੈ ਜਾਓ, ਪੱਚੀ ਹਜ਼ਾਰ ਦਾ, ਸਾਰਿਆਂ ਲਈ। ਹੁਣ ਆਪਾਂ ਕਰ ਲਈਏ ਮਾਡਰਨ ਕੁੜੀਆਂ ਦੀ ਗੱਲ, ਜਿਹੜੀਆਂ ਕਹਿੰਦੀਆਂ ਨੱਕ ਤੇ ਮੱਖੀ ਨਹੀਂ ਬਹਿੰਦੀ ਸਾਡੇ, ਉਹ ਸਾਨੂੰ ਚੀਜ਼ ਨਹੀਂ ਪਸੰਦ ਆਉਂਦੀ ਛੇਤੀ, ਅਸੀਂ ਬਥੇਰਾ ਬਾਜ਼ਾਰਾਂ 'ਚ ਜਾਂਦੇ ਹਾਂ, ਸਾਰੀ ਦਿਹਾੜੀ ਲਾ ਕੇ ਆ ਜਾਂਦੇ ਹਾਂ। ਸਾਡੇ ਕੋਲ ਮਾਡਰਨ ਕੁੜੀਆਂ ਦੇ ਲਈ ਬੁਟੀਕਾਂ ਵਾਲੇ ਪੀਸ, ਮਾਡਰਨ ਸੂਟ, ਸਾਰੀਆਂ ਵੈਰਾਈਟੀਆਂ ਹੈਗੀਆਂ। ਹੁਣ ਰੇਟ ਦੱਸਾਂ, ਜੇ ਮੈਂ ਰੇਟ ਦੱਸਤਾ ਤੁਹਾਡੇ ਹੱਥ ਦੇ ਵਿੱਚੋਂ ਫੋਨ ਛੁੱਟ ਕੇ ਡਿੱਗ ਜਾਣਾ ਆ। ਗਲੇ ਤੇ ਵੀ ਕੰਮ ਆ, ਆਹ ਦੇਖੋ ਥੱਲੇ ਵੀ ਕਢਾਈ ਕੱਢੀ ਆ, ਦੁਪੱਟੇ ਤੇ ਵੀ ਕਢਾਈ ਕੱਢੀ ਆ। ਉਹ ਬੁਟੀਕ ਵਾਲਾ ਪੀਸ ਆ, ਫੋਟੋ ਵਾਲਾ ਪੀਸ, ਪੱਚੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਸਾਢੇ ਸੱਤ ਸੌ, ਸਾਢੇ ਸੱਤ ਸੌ, ਸਾਢੇ ਸੱਤ ਸੌ ਜੀ, ਸਾਢੇ ਸੱਤ ਸੌ ਦਾ ਸੂਟ ਦੇ ਰਹੇ ਆ।
ਦੇਖੋ ਜੀ, ਤਗੜੇ ਤਗੜੇ ਦੁਕਾਨਦਾਰ ਉਹ ਚੀਕਾਂ ਮਾਰ ਮਾਰ ਕੇ ਉਹ ਮਾਡਲ ਵਾਲੇ ਪੀਸ ਕਹਿ ਕਹਿ ਕੇ ਵੇਚਦੇ ਆ। ਕੋਈ ਵੇਚਦਾ ਬਾਰਾਂ ਸੌ, ਕੋਈ ਵੇਚਦਾ ਪੰਦਰਾਂ ਸੌ। Matu Shree Dastar ਸਾਢੇ ਅੱਠ ਸੌ ਰੁਪਏ 'ਚ ਦੇ ਰਿਹਾ, ਸਾਢੇ ਅੱਠ ਸੌ ਰੁਪਏ 'ਚ।
ਦੇਖੋ ਰੰਗ, ਮੈਂ ਕਿਹਾ ਰੰਗਾਂ 'ਚ ਤਾਂ ਹੀ ਪਟਾਕੇ ਪਾਤੇ ਆ। ਰੰਗ ਵੀ ਇੰਨੇ ਸੋਹਣੇ ਸੋਹਣੇ, ਸੂਟ ਵੀ ਇੰਨੇ ਸੋਹਣੇ ਸੋਹਣੇ, ਉਹ ਦੁਪੱਟੇ ਵੀ ਸੋਹਣੇ ਸੋਹਣੇ, ਰੂਹ ਖੁਸ਼ ਹੋ ਜੂਗੀ। ਆ ਜਾਓ ਛੇਤੀ ਛੇਤੀ, ਰੱਖੜੀ ਤੱਕ ਸਹੁੰ ਖਾ ਲਓ ਵੇ ਹੋਰ ਕਿਸੇ ਦੁਕਾਨ ਸ਼ੋਰੂਮ ਤੇ ਨਹੀਂ ਜਾਣਾ ਕਰਕੇ ਲੁੱਟ ਹੁੰਦੀ ਆ। ਅਸੀਂ ਪਹਿਲੇ ਦਿਨ ਹੀ ਕਹਿਤਾ ਸੀ ਲੁੱਟ ਨਹੀਂ ਅਸੀਂ ਕਰਨੀ, ਉਹ ਨਾ ਅਸੀਂ ਲੁੱਟ ਹੋਣ ਦੇਣੀ ਆ।
ਦੇਖੋ ਜੀ,
ਇਸ ਕਰਕੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਜਿਹੜੇ ਬੱਤੀ ਸੌ ਪੈਂਤੀ ਸੌ ਦੇ ਬਾਜ਼ਾਰ 'ਚ ਸੂਟ ਵਿਕਦੇ ਆ, ਉਹ ਇਹ ਵੀ ਇੱਕ ਇੱਕ ਹਜ਼ਾਰ 'ਚ ਕਰਤੇ ਆ, ਇੱਕ ਹਜ਼ਾਰ ਰੁਪਏ ਦਾ ਸੂਟ ਦਵਾਂਗੇ।
ਦੇਖੋ ਜੀ, ਡਿਜ਼ਾਈਨਰ ਪੀਸ, ਬੁਟੀਕ ਪੀਸ, ਇੱਥੇ ਰੇਟ ਘੱਟ ਹੈ ਤੇ ਫਾਇਦੇ ਲੋਕਾਂ ਦੇ ਦੁੱਗਣੇ ਆ। ਭਾਜੀ ਦੱਸ ਦੋ ਲੋਕਾਂ ਨੂੰ Matu Shree Dastar ਬਾਘੇਪੁਰਾਣੇ ਆਉਣਾ ਕਿੱਦਾਂ ਵਾ?
ਦੇਖੋ ਜੀ ਫਾਇਦਾ ਪਤਾ ਕੀ ਆ, ਜੇ ਲੋਕਾਂ ਦੇ ਫਾਇਦੇ ਹੋ ਰਹੇ ਆ, ਦੇਖੋ ਚਾਰੇ ਪਾਸੇ ਕੈਮਰਾ ਮਾਰ ਕੇ ਘੁਮਾ ਦਿਓ, ਕਿੰਨਾ ਵੱਡਾ ਇਕੱਠ ਆ। ਲੋਕ ਦੂਰੋਂ ਦੂਰੋਂ ਆ ਗਏ ਆ, ਲੋਕ ਗਰੁੱਪ ਬਣਾ ਬਣਾ ਆ ਗਏ ਆ, ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ। ਉਹ ਕਿਹੜੀ ਸਟੇਟ ਆ ਇੰਡੀਆ ਦੀ ਜਿੱਥੋਂ ਲੋਕ ਨਹੀਂ ਆਉਂਦੇ? ਲੋਕ ਆ ਰਹੇ ਆ। ਉਹ ਲੋਕਾਂ ਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਆ, ਤੁਸੀਂ Baghapurana ਬੱਸ ਸਟੈਂਡ ਤੇ ਆ ਜਾਓ, ਟੈਂਪੂ 'ਚ ਆ ਜਾਓ, ਬੱਸ 'ਚ ਆ ਜਾਓ, ਜਿੱਦਾਂ ਮਰਜ਼ੀ ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਆਹ ਦੇਖੋ ਕਿੱਦਾਂ ਰਿਕਸ਼ੇ ਦੀਆਂ ਲਾਈਨਾਂ ਲੱਗੀਆਂ, ਰਿਕਸ਼ੇ 'ਚ ਆਉਣ ਜਾਣ ਦਾ ਕੋਈ ਰੁਪਈਆ ਨਹੀਂ ਲੈਣਾ, ਇੱਕ ਰੁਪਈਆ ਵੀ ਰਿਕਸ਼ੇ ਵਾਲੇ ਭਾਈ ਨੂੰ ਨਹੀਂ ਦੇਣਾ। ਫ੍ਰੀ ਦੇ ਵਿੱਚ ਆਓ, ਫ੍ਰੀ ਦੇ ਵਿੱਚ ਜਾਓ, ਕੌਡੀਆਂ ਦੇ ਭਾਅ ਖਰੀਦ ਕੇ ਕੱਪੜਾ ਲੈ ਜਾਓ।
ਦੇਖੋ ਜੀ, ਦਾਜਵਰੀ ਵਾਲੇ ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਤੁਹਾਨੂੰ ਇੱਕ ਜਗ੍ਹਾ ਮਿਲ ਜਾਣਾ ਵਾ। ਤੇ ਉਸ ਤੋਂ ਬਾਅਦ ਤੁਹਾਨੂੰ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ ਉਹ ਵੀ ਇੱਥੋਂ ਮਿਲ ਜਾਣੀਆਂ। ਔਰ ਸਭ ਤੋਂ ਵੱਡੀ ਗੱਲ ਕੀ ਆ, ਪੈਂਟ ਕੋਟ ਦੀ ਸਮਾਈ ਵੀ ਇੱਥੇ ਹੋ ਜਾਣੀ ਆ, ਕਿਉਂਕਿ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਕੋਟ ਪੈਂਟ ਦੀ ਸਮਾਈ ਆ।
ਅਸੀਂ ਉਨੱਤੀ ਸੌ ਪਚਾਨਵੇਂ 'ਚ ਕੱਪੜਾ ਲਾ ਕੇ ਸਟਿਚ ਕਰਕੇ ਦੇ ਦਾਂਗੇ।
ਦੇਖੋ ਜੀ, ਗੱਲਾਂ ਤਾਂ ਕਰਨ ਨੂੰ ਬਹੁਤ ਸਾਡੇ ਕੋਲ, ਪਰ ਟਾਈਮ ਇਜਾਜ਼ਤ ਨਹੀਂ ਦਿੰਦਾ। ਆ ਜਾਓ ਛੇਤੀ ਛੇਤੀ, Matu Shree Dastar, Baghapurana, ਮੋਗਾ ਰੋਡ ਤੇ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ ਤੁਸੀਂ ਕਾਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.